ਅੱਜ ਇੰਦਰਜੀਤ ਕੌਰ ਹਲਕਾ ਜਿਹੜਾ ਨਕੂਤਰ ਦੇ ਐਮਐਲਏ ਦੇ ਘਰ ਦੇ ਪਿਛਲੇ ਪਾਸੇ ਇਹ ਤਿੰਨ ਬੰਦੇ ਜਿਹੜਾ ਜਿਲ੍ਹਾ ਨਾਹਾਰਾ ਸ਼ਨਾ ਕੋਈਆਂ ਮੰਗਾਂ ਨੂੰ ਲੈ ਕੇ ਅੱਜ ਧਰਨਾ ਲਗਾਇਆ ਗਿਆ ਇਹ ਵੇਖੋ ਜੀ ਜਿਹੜੀਆਂ ਸਰਕਾਰਾਂ ਨੇ ਕਿਸਾਨਾਂ ਮਿੱਤਰਾਂ ਨੂੰ ਕਿਤਾ ਦੇਣਾ ਤੇ ਉਹਨਾਂ ਦੇ ਡਾਕ ਆ ਤੁਸੀਂ ਵੇਖੋ ਆ ਪਹਿਲਾਂ ਜਿਹੜੇ ਪਿਛਲੇ ਦਿਨਾਂ ਜਿਹੜੇ ਕੀ ਆਪਾਂ ਇਹ ਮੀਟਰ ਆਏ ਸੀ ਜਿਹੜੇ ਧੱਕੇ ਨਾਲ ਕਿਸਾਨਾਂ ਨੂੰ ਉਹ ਲਾਜ ਜਾਂਦੇ ਸੀ ਤੇ ਜਦ ਪੁਲਿਸ ਵਾਲੇ ਪਰਚੇ ਸੀ ਵੇਖੋ ਸਭ ਤੋਂ ਕਾਮਲਾ ਅੰਦਾਜ਼ ਜਿਹੜਾ ਸੂਬੇ ਦੀ ਸਰਕਾਰ ਹੈ ਅਜੇ ਤੱਕ ਚੇਪਾਲੇ ਮੋਟਰ ਮੀਟਰਾਂ ਤੇ ਜਿਹੜਾ ਸੈਂਟ ਨਹੀਂ ਕਰਦਾ ਚਿੰਦਾ ਸੂਬਾ ਸਰਕਾਰ ਅਜੇ ਤੱਕ ਕੋਈ ਨਹੀਂ ਬੋਲੀ ਸਭ ਕੁਝ ਕਰਦੇ ਤੇ ਨਾ ਹੀ ਉਹਦਾਂ ਕਾਲੀ ਕਾਂਗਰਸੀ ਕਰਦਾ ਉਹਨਾਂ ਦਾ ਵੀ ਉਰੋਧ ਆ ਤੇ ਨਾਲ ਜਿਹੜਾ ਆ ਜਿਹੜਾ ਹੋਣ ਆ ਗਿਆ ਆ ਵੇਖੋ ਤਬਾ ਦੋ ਦੋ ਸੁਆਬੀਨ ਅਮੀਰਾ ਹੋਰ ਜਿਹੜਾ 트੍ਰੈਂਪ ਨੇ ਜਿਹੜਾ ਆ ਮੋਦੀ ਨੂੰ ਗੋਡਿਆਂ ਪਰਨੇ ਕਰ ਲਿਆ ਗੋਡਿਆਂ ਥੱਲੇ ਲੈ ਲਿਆ ਜਿਹਨੂੰ ਅਨੇ ਗੋਡਿਆਂ ਪਰਨੇ ਕੀਤਾ ਗੋਡਿਆਂ ਪਰਨੇ ਕਰਕੇ ਧੌਂ ਦੇ ਗੋਡਾ ਰੱਖ ਕੇ ਉਹਨੂੰ ਆਹ ਤਾਰੀਂ ਵੀ ਬਿਨਾ ਟੈਕਸ ਤੋਂ ਗਿਰਾਉਂ ਚ ਜਦ ਭਗਵਾ ਵੀ ਆ ਰਿਹਾ ਅਮੀਰ ਖੁਦ ਵੀ ਆ ਰਿਹਾ ਦੇਖੋ ਕਿਹਦਾ ਕਿਸਾਨ ਜਿਹੜਾ ਉਹ ਅੱਗੇ ਵਜਾਈ ਬਹੁਤ ਖੁਸ਼ੀ ਨਾਲ ਕਰਦੇ ਆ ਪਾਣੀ ਉਹ ਜਿਹੜਾ ਆਉਣ ਚ ਇਹ ਜਿਹੜਾ ਗੁਜਰਨਾ ਉਹਦਾ ਇਹਨਾਂ ਗੁਜਰਾ ਕਰਨਾ ਬਹੁਤ ਜ਼ਿਆਦਾ ਉੱਪਰ ਤੇ ਹੁਣ ਜਿਹੜਾ ਜਿਹੜਾ ਟ੍ਰੈਂਪਲੇ ਮਹਮੂਦ ਜੀ ਨੂੰ ਕਰਤਾ ਤੇ ਮੋਦੀ ਉਹ ਜੰਗ ਤੋਂ ਜੰਦ ਲਿਆ ਰਿਹਾ ਵਾ ਉਹਦੇ ਵਾਸਤੇ ਆ ਵੀ ਸਾਡੇ ਜਿਹੜੇ ਪੰਜਾਬ ਦੇ ਐਮਐਲਏ ਆ ਉਹਨਾਂ ਦੇ ਧਰਾਂ ਦੇ ਵੀ ਨੇ ਗਾਰੀ ਲਾ ਕੇ ਮੰਤਰੀ ਦੇ ਧਰਾਂ ਦੇ ਵੀ ਲਾਵੇ ਵੀ ਇਹਦਾ ਅਸੀਂ ਸਖਤ ਰੋਧ ਕਰਦੇ ਆ ਤੇ ਜਿਹੜਾ ਇਹਨਾਂ ਨੇ ਲਿਖ ਕੇ ਦਿੱਤਾ ਇਹਨੂੰ ਜਲਦ ਤੋਂ ਜਲਦ ਪ੍ਰਧਾਨ ਮੰਤਰੀ ਵੀ ਤੇ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਮਤਾ ਪਾ ਕੇ ਤੇ ਜਲਦ ਤੋਂ ਜਲਦ ਇਹ ਰੱਦ ਕਰੇ ਨਹੀਂ ਤੇ ਜਿਹੜਾ ਕਿਸਾਨ ਮਜ਼ਦੂਰ ਆ ਉਹਨਾਂ ਵਾਸਤੇ ਬਹੁਤ ਵੱਡਾ ਘਾਤ ਕਾ ਉਹਨਾਂ ਦੀਆਂ ਜੁਗਨਾਂ ਘਟਨਾ ਨਹੀਂ ਰਹਿ ਗਈ ਤੁਹਾਡੇ ਸਾਹਮਣੇ ਜਿਹੜਾ ਸੀਡ ਲੈ ਜਾਂਦਾ ਸੀਡ ਜਿਹੜਾ ਕਿਸਾਨ ਆ ਉਹ ਜਿਹੜਾ ਉਹਨਾਂ ਤੋਂ ਲਊਗਾ ਅਗਲੇ ਸਾਲ ਨਹੀਂ ਬੀਜਿਆ ਜਾਊਗਾ ਜਦੋਂ ਉਹਨਾਂ ਤੋਂ ਲੈਂਦਾ ਉਹ ਇੱਕ ਸਾਲੀ ਤੇ ਦੋ ਕਿਨਾਂ ਦਾ ਬੀਲ ਆ ਤੇ ਦੂ ਦਾ ਉਹ ਕੰਪਨੀਆਂ ਖਰੀਦਣਗੀਆਂ ਤੇ ਜਿਹੜਾ ਕਿਸਾਨ ਉਹਨੂੰ ਘਰ 'ਚ ਨਹੀਂ ਰੱਖ ਸਕਦਾ ਕਿਸਾਨ ਕੀ ਕਿਸਾਨ ਕਿੱਥੇ ਤੇ ਲੱਗਿਆ ਉਹਨਾਂ ਕੋਆਪਰੇਟ ਕਰਾਉਣਿਆਂ ਦੇ ਮੂਲਾ ਤੋਂ ਵੀ ਉਥੋਂ ਇਥੋਂ ਪਰੂ ਵੇਚ ਕੇ ਸਸਤੇ ਦਾਮ 'ਚ ਤੇ ਉਥੋਂ ਜਿਹੜਾ ਆਟਾ ਮੁੱਲ ਲੈਣ ਵਾਲੇ ਤੋਂ ਘੱਟ ਰਹਿ ਉਹਦੇ ਵਾਸਤੇ ਐਮਐਲਏ ਪੰਜਾਬ ਦੇ ਤੇ ਮੰਤਰੀ ਵੀ ਖੜੇ ਬਈ ਇਹ ਜਿਹੜਾ ਚੁੱਝਾ ਇਹਦਾ ਮਤਾ ਪਾਸ ਇਹਨੂੰ ਰੱਦ ਕੀਤਾ ਜਾਵੇ ਤੇ ਕਿਸਾਨਾਂ ਮਿੱਤੂਆਂ ਨੂੰ ਜਿਹੜਾ ਬਾਏ ਕਰਕੇ ਲੀਕ ਮਾਰੀ ਗਏ ਉਹਨਾਂ ਨੂੰ ਕਿਸਾਨਾਂ ਮਿੱਤੂਆਂ ਨੂੰ ਖੁਸ਼ਾਹ ਕੀਤਾ ਜਾ ਮਰੇਗਾ ਫੰਦਮ ਕੀਤੀ ਆ ਤੇ ਮਰੇਗਾ ਦੁਬਾਰਾ ਫੇਰ ਹਾਲਜੀਤ ਹੋ ਜਾਵੇ ਇਹਦੇ ਮਿੱਤੂਆਂ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਬਲਦੇ ਰਹਣ ਨਾਲੇ ਪਿਛਲੇ ਦਿਨ ਜਿਹੜਾ ਹੜ ਆਇਆ ਹਰਤੇ ਨਾਲ ਅਸੀਂ ਆਖਿਆ ਵੀ ਜਿਹੜੀ ਪਸ਼ੂਆਂ ਨਾਲ ਜਿਹੜੀ ਧਰਮ ਭਾਰੀ ਹੈ ਉਹਨੂੰ ਮੁਆਫਾ ਦਿੱਤੇ ਜਿਹੜਾ ਸੀਆਰ ਪਿਆ ਦਿੱਤਾ ਜਾਵੇ ਤੇ ਜਿਹੜਾ ਪਸ਼ੂ ਕਿਸ ਦਾ ਮਰ ਗਿਆ ਰੁੜ ਗਿਆ ਉਹਨੂੰ ਸਵਾ ਲੱਖ ਰੁਪਏ ਦਿੱਤਾ ਜਾਵੇ ਤੇ ਜੇ ਕਿਸੇ ਦਾ ਜੀ ਰੁੜ ਕੇ ਡੁੱਬ ਕੇ ਮੌਤ ਹੋ ਗਈ ਆ ਤੇ ਉਹਦਾ ਘੱਟੋ ਘੱਟ ਕਰੋੜ ਰੁਪਏ ਦਿੱਤਾ ਜਾਵੇ ਉਹਦੇ ਨਾਲ ਮਜ਼ਦੂਰਾਂ ਨੂੰ ਆਖਿਆ ਵੀ ਮਜ਼ਦੂਰਾਂ ਦਾ ਵੀ ਕਿੱਤਾ ਗਿਆ ਉਹਨੂੰ 10% ਜਿਹੜਾ ਮਜ਼ਦੂਰਾਂ ਨੂੰ ਹੀ ਦਿੱਤਾ ਜਾਵੇ ਕਿਉਂ ਮੰਡੀਆਂ ਵੀ ਉਹਨੂੰ ਬਖਣਾ ਆਈਆਂ ਨਹੀਂ ਤੇ ਮਜ਼ਦੂਰਾਂ ਜਿਹੜਾ ਉਹ ਕਿੱਧਰ ਜਾਵੇ ਮਜ਼ਦੂਰਾਂ ਦੇ ਵਿੱਚ ਰਹਿੰਦਾ ਨੇ ਸੰਤ ਰਿਆ ਹੱਥ ਦੇ ਮੰਡੀਆਂ ਚ ਪਿਆ ਉਹਦੀ ਮੰਗਾਂ ਨਾਲ ਲਿਖਿਆ ਇਹਦੇ ਨਾਲ ਹੀ ਜਿਹੜਾ ਆ ਆਮ ਪਾਲਦੀ ਆ ਸਭਾਨਤ ਮਾਨ ਜੀ ਜਿਹੜਾ ਸਾਡੇ ਆਗੂਆਂ ਨੂੰ ਠੋਖੇ ਨਾਲ ਚੰਡੀਗੜ੍ਹੋਂ ਗ੍ਰਿਫਤਾਰ ਕਰਕੇ ਮੀਟਿੰਗ ਬਾਹਨੇ ਸੱਦ ਕੇ ਤੇ ਸੈਂਟਰ ਦੀ ਸਿਹਤ ਨਾ ਹਰਿਆਣਾ ਦੀ ਪੁਲਿਸ ਲਾ ਕੇ ਪੰਜਾਬ ਦੀ ਪੁਲਿਸ ਲਾ ਕੇ ਸ਼ੰਭੂ ਖਨੌਰੀ ਸਾਡੇ ਜਿਹੜੇ ਧੰਨੇ ਪੁੱਤੇ ਆ ਉਹਨਾਂ ਵਾਸਤੇ ਵੀ ਜਿਹੜੇ ਧੰਨਿਆਂ ਦੇ ਵਿੱਚੋਂ ਉੱਥੋਂ ਲੁੱਟ ਕੀਤੀ ਸਮਾਨ ਦੀ ਆਗੂ ਗ੍ਰਿਫਤਾਰ ਕਰਕੇ ਉਹਦੇ ਵਿੱਚੋਂ ਜਿਹੜੇ ਆ ਆਮ ਪਾਰਟੀ ਦੇ ਆ ਚਾਹੇ ਉਹ ਐਮਸੀ ਆ ਦੇ ਚਾਹੇ ਆ ਆਈਓ ਵਰਗੇ ਤੇ ਚਾਹੇ ਹੋਰ ਆ ਜਲਾਕਨ ਹੋਰ ਆ ਰਗੇ ਐਮਐਲ ਇਹਨਾਂ ਦੇ ਘਰਾਂ ਦੇ ਵਿੱਚੋਂ ਵੇਖੋ ਟਰਾਲੀਆਂ ਦੇ ਵੱਢੇ ਨਾ ਸਮਾਨ ਤੇ ਨਾਲ ਹੀ ਸਲੈਂਟਰਾਂ ਦਾ ਹੋਰ ਚੀਜ਼ਾਂ ਦਾ 3 ਕਰੋੜ 77 ਲੱਖ ਦਾ ਉਹ ਜਿਹੜੀ ਉਹ ਪੜਾਈ ਕੀਤੀ ਜਾਵੇ ਇਹਦੇ ਵਾਸਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅੱਜ ਇਹਨੇ ਧਰਨੇ ਲਾ ਕੇ ਇਹ ਜਿਹੜੇ ਡਟੇ ਬੈਠੇ ਆ ਉਹ ਜਿਹੜਾ ਸਾਡਾ ਹੱਲ ਕੀਤਾ ਜਾਵੇ ਪੜਾਈ ਕੀਤੀ ਜਾਵੇ ਉਹਦੇ ਨਾਲ ਜਿਹੜੇ ਪ੍ਰਦੂਸ਼ਣ ਆ ਕਿਸਾਨਾਂ ਨੂੰ ਹੋਣਾ ਨਾ 6% ਧੂਆਂ ਬਣਦਾ ਤੇ ਲੋਕਾਂ ਦੇ ਧੜਾ ਧੜ ਪਰਚੇ ਤੇ ਲੋਕਾਂ ਨੇ ਜਿਹੜੀਆਂ ਫਰਦਾਂ ਦੇ ਲਾਲ ਕਿਰਾਂ ਮਾਰੀਆਂ ਜਾਂਦੀਆਂ ਅਸੀਂ ਆਨੇ ਆ ਕਿ ਕਿਸਾਨਾਂ ਨੂੰ ਦਾ ਜਿਹੜਾ 6% ਆ ਤੇ ਜਿਹੜਾ 99% ਫੈਕਟਰੀਆਂ ਦੇ ਆ ਫੈਕਟਰੀਆਂ ਦੇ ਪਰਚੇ ਨਹੀਂ ਕਰਦੇ ਕਿਉਂ ਇਹ ਲੋਕਾਂ ਦੀਆਂ ਨਹੀਂ ਇਹ ਜਿਹੜੀਆਂ ਜੋਕਾਂ ਵਾ ਕੋਰਪੋਰੇਟ ਘਰਾਣੇ ਉਹਨਾਂ ਦੀਆਂ ਵਾ ਇਸ ਕਰਕੇ ਜਿਹੜਾ 94% ਪ੍ਰੋਡਕਸ਼ਨ ਕਰਦੇ ਉਹਨਾਂ ਦੇ ਪਰਚੇ ਕੀਤੇ ਜਾਣ 6% ਦੇ ਜਿਹੜੇ ਉਹ ਕਾਨੂੰਨ ਬਣਦਾ ਨਹੀਂ ਉਹ ਰੱਦ ਕੀਤਾ ਜਾਵੇ ਇਹਦੇ ਨਾਲ ਹੀ ਬਿਜਲੀ ਐਕਟ ਆ 2025 ਉਹ ਵੀ ਜਿਹੜਾ ਉਹ ਰੱਦ ਕੀਤਾ ਜਾਵੇ ਕੀ ਲੱਗਦਾ ਕਿ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ ਸਹੀ ਹੈਗੀ ਆ ਅਸੀਂ ਆਨੇ ਬਿਲਕੁਲ ਨਹੀਂ ਕਿ ਸਹੀ ਬਈ ਪ੍ਰਦੂਸ਼ਣ ਮਾੜਾ ਵਾ ਪਰ ਅਸੀਂ ਆਨੇ ਆ ਵੀ ਕਿਸਾਨਾਂ ਨੂੰ 90% ਦੇ ਜਿਹੜੀ ਉਹ ਸਬਸਿਡੀ ਦਿੱਤੀ ਜਾਵੇ ਤੇ ਜਿਹੜੇ ਕਿਸਾਨ ਉਹਨੂੰ ਪਰਾਲੀ ਨੂੰ ਕੱਢਣਗੇ ਚਾਹੇ 6000 ਰੁਪਏ ਕਿਲੇ ਦੇ ਮਾਜਵਾ ਦਿੱਤਾ ਜਾਵੇ ਚਾਹੇ ਕੁਮਾਡਲ ਦੇ 200 ਰੁਪਏ ਬੋਨਸ ਦਿੱਤਾ ਜਾਵੇ ਤੇ ਚਾਹੇ ਸਰਕਾਰ ਵਾ ਦੇਖੋ ਜਦੋਂ ਇਹ ਫੈਸਲਾ ਲਾ ਸਕਦੇ ਉਹ ਫੈਸਲੇ ਦੇ ਵਿੱਚ ਕੱਢ ਕੇ ਲੈ ਜਾਣ ਤੇ ਕਿਸਾਨ ਕਦੇ ਵੀ ਪਰਾਲੀ ਨਾਲ ਨਾ ਲਾਉ ਪਰਾਇਨਾ ਪ੍ਰਦੂਸ਼ਣ ਖਿਲਦਾ ਉਹ ਵੀ ਰਹਿਤ ਹੋ ਜੂ ਪਰ ਹਾਲ ਜਿਹੜਾ ਅਸੀਂ ਕਾਹ ਨਹੀਂ ਕਰਨਾ ਕਿਉਂ ਕਿਸਾਨ ਤੇ ਪਹਿਲੇ ਕਰਵਾਈਏ ਕਿਸਾਨ ਨੇ ਕੁਝ ਕਰਵਾ ਕਰਵਾਇਆ ਕਦੇ ਆਪਾਂ ਇਹ ਕਰਕੇ ਚਾਹ ਸੰਧ ਦੇ ਤੇ ਚਾਹੇ 30 ਦਿਨ ਪੈਸੇ ਦੇਣ ਤੇ ਕਿਸਾਨ ਨੂੰ ਮਿਲਦਾ ਆ ਪੰਜਾਬ ਮਰੋਤਾ ਬਣ ਸਕਦੇ ਆ ਕੀ ਹਵਾ ਦੀ ਮਿਲ ਸੁਣਾ ਲਾ ਆ ਜਾ ਸਭ ਨੂੰ ਮਤਲਬ ਆ ਉਹਨਾਂ